ਰਾਣਾ ਇੰਦਰਪ੍ਰਤਾਪ ਜੀ ਸਪੀਕਰ ਸਾਹਿਬ ਕੱਲ ਮੈਨੂੰ ਬਜਟ ਚ ਟਾਈਮ ਨਹੀਂ ਮਿਲ ਪਾਇਆ ਪਰ ਮੈਂ ਅੰਡਰਸਟੈਂਡ ਕਰਦਾ ਸਪੀਕਰ ਦਾ ਡਿਸੀਜਨ ਫਾਈਨਲ ਹੁੰਦਾ ਤੇ ਲੀਡਰ ਆਫ ਦੀ ਹਾਊਸ ਆ ਚੁੱਕੇ ਸੀ ਮੈਂ ਦੱਸ ਦਿਓ ਮੈਂ ਆਪਣੀ ਗੱਲ ਕਿੰਨੀ ਦੇਰ ਚ ਕੰਪਲੀਟ ਕਰਦਾ 19 ਦੇਰ ਚ ਕਰ ਦਊਗਾ ਤੇ 2 ਮਿੰਟ ਤਾਂ ਕੱਲ ਦੇ ਆ ਬਾਕੀ ਜੋ ਐਡ ਟੂ ਐਡ ਕਰਦੇ ਹੋ ਦੋ ਮਿੰਟ ਅੱਜ ਦੇ ਦੇ ਦਿਨੇ 5 ਮਿੰਟ ਕਰ ਲੋ ਵਾਹ ਜੀ ਵਾਹ ਓਕੇ ਸਪੀਕਰ ਸਾਹਿਬ ਕੱਲ ਮੁੱਖ ਮੰਤਰੀ ਸਾਹਿਬ ਜਦੋਂ ਆ ਗਏ ਤੇ ਮੇਰੀ ਮੈਂ ਬੋਲ ਨਹੀਂ ਸਕਦਾ ਸੀ ਤੇ ਉਹਨਾਂ ਨੇ ਮੈਨੂੰ ਇੱਕ ਗੱਲ ਕਹੀ ਕਿ ਰਾਣੇ ਤੂੰ ਬਹਿ ਜਾ ਤੇਰੇ ਲਈ ਮੈਂ ਹੀ ਬੋਲ ਤੋ ਪਹਿਲਾਂ ਤਾਂ ਮੈਨੂੰ ਮਹਿਸੂਸ ਹੋਇਆ ਕਿ ਵੀ 4581 ਪੰਨਿਆਂ ਬਜਟ ਦੇ ਮੈਂ ਉਹ 4500 ਦੇ 81 ਦੇ 81 ਪੜ੍ਹ ਕੇ ਆਇਆ ਸੀ ਤੇ ਟਾਈਮ ਨਹੀਂ ਮਿਲਿਆ ਮਹਿਸੂਸ ਹੋਇਆ ਵੀ ਟਾਈਮ ਨਹੀਂ ਮਿਲ ਰਿਹਾ ਸ਼ਾਇਦ ਸਦਨ ਚ ਕੋਈ 4581 ਪੜ੍ਹ ਕੇ ਨਾ ਆਇਆ ਹੋਵੇ ਪਰ ਫਿਰ ਕੁਝ ਸਮੇਂ ਬਾਅਦ ਮੈਨੂੰ ਮਹਿਸੂਸ ਹੋਣ ਲੱਗਾ ਕਿ ਯਾਰ ਮੁੱਖ ਮੰਤਰੀ ਸਾਹਿਬ ਨੇ ਇੰਨੀ ਵੱਡੀ ਗੱਲ ਕਹੀ ਪੰਜਾਬ ਚ ਤਾਂ ਕੀ ਮੈਂ ਕਹਿੰਦਾ ਇੰਡੀਆ ਚ ਕਿਸੇ ਸਦਨ ਚ ਨੀ ਕਿਸੇ ਮੁੱਖ ਮੰਤਰੀ ਨੇ ਗੱਲ ਐ ਕਹੀ ਹੋਊਗੀ ਤਾਂ ਮੈਨੂੰ ਇੱਥੋਂ ਬੈਠੇ ਨਾਲ ਮਹਿਸੂਸ ਹੋਵੇ ਸਪੀਕਰ ਸਾਹਿਬ ਕਿ ਮੁੱਖ ਮੰਤਰੀ ਸਾਹਿਬ ਨਹੀਂ ਬੋਲ ਰਹੇ ਮੈਂ ਬੋਲ ਰਿਹਾ ਪਰ ਫਿਰ ਮੈਂ ਆਪਣੇ ਦਿਮਾਗ ਨੂੰ ਟਿਕਾਣੇ ਸਿਰ ਲਿਆਂਦਾ ਮੈਂ ਤੂੰ ਨਹੀਂ ਬੋਲ ਰਿਹਾ ਮੁੱਖ ਮੰਤਰੀ ਸਾਹਿਬ ਹੀ ਬੋਲ ਰਹੇ ਹੈ। ਕਈ ਵਾਰ ਬੰਦੇ ਨੂੰ ਭਲੇਖਾ ਲਾਈ ਜਾਂਦਾ। ਫਿਰ ਮੈਂ ਕਿਹਾ ਵੀ ਮੁੱਖ ਮੰਤਰੀ ਸਾਹਿਬ ਬੋਲ ਰਹੇ ਆ ਤੇ ਆਪੋਜੀਸ਼ਨ ਰੋੜਾ ਨਹੀਂ ਪਾ ਰਹੀ। ਸ਼ਾਂਤ ਹੋ ਕੇ ਸਾਰੇ ਜਿਹੜੇ ਸੁਣ ਰਹੇ ਆ ਰਾਣਾ ਇੰਦਰਪ੍ਰਤਾਪ ਬੋਲ ਰਿਹਾ। ਗੱਲ ਇਹ ਆ ਵੀ ਰੂਹ ਸਾਡੇ ਦੋਵਾਂ ਦੀ ਇੱਕ ਆ। ਕੁਰਸੀ ਵਖਰੀ ਮੇਰਾ ਕੁਰਸੀ ਤੇ ਕੋਈ ਰਾਈਟ ਨਹੀਂ ਕੁਰਸੀ ਉਹਨਾਂ ਦੀ ਆ। ਰੂਹਾਂ ਦੀ ਸਰ ਜੀ ਅੱਜ ਮੈਂ ਬੋਲ ਰਿਹਾ ਨਾ ਤੇ ਮੈਨੂੰ ਇਹ ਮਹਿਸੂਸ ਹੋ ਰਿਹਾ ਕਿ ਮੁੱਖ ਮੰਤਰੀ ਸਾਹਿਬ ਬੋਲ ਰਹੇ ਗੱਲ ਹੈ ਵੀ ਸਾਡੀ ਸਰਕਾਰ ਬਜਟ ਆਇਆ 1 ਲੱਖ 17000 ਕਰੋੜ ਰੁਪਏ ਦਾ ਤੇ ਸਭ ਤੋਂ ਵੱਡੀ ਸਮੱਸਿਆ ਜਿਹੜੀ ਪੰਜਾਬ ਦੇ ਗਰੀਬ ਲੋਕਾਂ ਨੂੰ ਹੈ ਉਹ ਹੈਗੀ ਆ ਇਲਾਜ ਕਰਉਣ ਤਾੜ ਨਹੀਂ ਚੱਲਦੇ ਸੀ ਤੇ ਸਾਡੀ ਸਰਕਾਰ ਨੇ ਪੰਜਾਬ ਦੀ ਸਰਕਾਰ ਨੇ ਪ੍ਰਧਾਨ ਮੰਤਰੀ ਬੀਮਾ ਯੋਜਨਾ ਤੋਂ ਉੱਤੇ ਵੱਧ ਕੇ ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਲਾਗੂ ਕੀਤੀ 65 ਲੱਖ ਲੋਕਾਂ ਦੇ ਲਈ ਸਹੀ ਗੱਲ ਐ ਨਾ ਜੀ ਮਾਰੋ ਥਾਪੀ ਪੱਟ ਨੂੰ ਨਹੀਂ ਮਾਰਨੀ ਇਹਨੂੰ ਮਾਰਨੀ ਆ ਜੋਰ ਨਾਲ 65 ਲੱਖ ਬੰਦਿਆਂ ਨੂੰ ਸਪੀਕਰ ਸਾਹਿਬ ਮੈਂ ਕਹੂੰਗਾ ਕਾਂਗਰਸ ਇਹ ਵੀ ਮਾਰ ਦੇਣ ਥਾਪੀ ਲੋਕਾਂ ਦਾ ਬੜਾ ਫਾਇਦਾ ਮਾਰ ਦਿਓ ਮਾਰੋ ਮਾਰੋ ਥਾਪੀ ਚਾਚਾ ਜੀ ਬਾਜਵਾ ਸਾਹਿਬ ਤੁਸੀਂ ਵੀ ਮਾਰ ਦਿਓ ਚਾਚਾ ਜੀ ਮਾਰ ਦਿਓ ਥਾਪੀ ਸਰ ਇਹ ਸਕੀਮ ਅੱਛਾ 5 ਮਿੰਟ ਅੱਗੇ ਚੱਲੀਏ ਛੇਤੀ ਛੇਤੀ ਸਪੀਕਰ ਸਾਹਿਬ ਨੇ ਟਾਈਮ ਦਿੱਤਾ ਇਹ ਸਕੀਮ ਲਈ ਸਾਡੀ ਸਰਕਾਰ ਨੇ 778 ਕਰੋੜ ਰੁਪਇਆ ਦਾ ਪ੍ਰੋਵੀਜ਼ਨ ਕੀਤਾ 65 ਲੱਖ ਬੰਦੇ ਨੂੰ 10 ਲੱਖ ਰੁਪਏ ਤੱਕ ਦੀ ਕੈਸ਼ਲੈਸ ਇਲਾਜ ਹੋਊਗਾ ਬੰਦਾ ਹਸਪਤਾਲ 'ਚ ਜਾਵੇ ਤੇ ਇਲਾਜ ਬਿਨਾਂ ਪੈਸੇ ਦਿੱਤੇ ਸਰ ਬੜੀ ਵੱਡੀ ਬੈਨੀਫਿਟ ਆ ਮੈਨੂੰ ਇਹ ਵੀ ਪਤਾ ਦੱਸਣਾ ਚਾਹੁੰਦਾ ਕਿ 65 ਲੱਖ ਚੋਂ 65 ਲੱਖ ਨੇ ਇੱਕ ਵਾਰ ਚ ਨਹੀਂ ਚਲ ਜਾਣਾ 25% 30% ਲੋਕ ਇਲਾਜ ਕਰਾਉਂਦੇ ਆ ਤੇ ਜਦੋਂ ਮੈਂ ਅੱਜ ਸਾਰੀ ਕੈਬਨਟ ਇੱਥੇ ਬੈਠੀ ਆ ਜਿਨ੍ਹਾਂ ਨੇ ਕੈਬਨਟ ਚ ਵੀ ਅਪਰੂਵ ਕੀਤਾ ਵਿੱਤ ਮੰਤਰੀ ਸਾਹਿਬ ਵੀ ਬੈਠੇ ਆ ਇਹ 6.5 65 ਲੱਖ ਬੰਦੇ ਨੂੰ 10 ਲੱਖ ਨਾ ਕਰੀਏ ਤਾਂ 6.5 ਲੱਖ ਕਰੋੜ ਰੁਪਏ ਦਾ ਖਰਚਾ ਆਉਣਾ ਤੇ ਮੇਰੀ ਕੈਬਨਿਟ ਦੇ ਦੱਸੇ ਵੀ ਇਹ 6.5 ਲੱਖ ਕਰੋੜ ਰੁਪਇਆ ਕਿੱਥੋਂ ਦਿੱਤਾ ਜਾਏਗਾ ਜੇ 30% ਲੋਕਾਂ ਨੂੰ ਵੀ ਦੇਣਾ ਪਿਆ ਤਾਂ ਵੀ 2.5 ਲੱਖ ਕਰੋੜ ਰੁਪਇਆ ਹੋ ਜਾਣਾ ਸਾਡੇ ਫਾਈਨੈਂਸ ਮਿਨਿਸਟਰ ਸਾਹਿਬ ਮੇਰੇ ਹੈਲਥ ਮਿਨਿਸਟਰ ਸਾਹਿਬ ਸਾਰੇ ਜਣੇ ਬੈਠਿਆ ਸਰ 0.12% ਲੋਕਾਂ ਦਾ ਇਲਾਜ ਹੋ ਸਕਦਾ 778 ਕਰੋੜ ਰੁਪਇਆ ਜੋ 6.5 ਲੱਖ ਕਰੋੜ ਦਾ 7800 ਬੰਦਾ ਦਾਹੀ ਸਿਰਫ ਇਲਾਜ ਹੋ ਸਕਦਾ ਤੇ ਸਰਕਾਰ ਨੂੰ ਮੈਂ ਬੇਨਤੀ ਕਰਦਾ ਸਾਰਿਆਂ ਨੂੰ ਦੱਸੋ ਤਾਂ ਕਿ ਆਪਾਂ ਸਾਰੇ ਐਮਐਲਏ ਆ ਲੋਕਾਂ ਨੂੰ ਜਾ ਕੇ ਦੱਸ ਸਕੀਏ ਕਿ ਆਪਣਾ ਇਲਾਜ ਕਿੱਥਾਂ ਹੋਣਾ ਹੈ